ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਹੈ ਜੀ, ਤੁਸੀਂ ਸੁਣਾਓ ਆਪਣੀ?
ਵਧੀਆ, ਕਿਵੇਂ ਚੱਲਦਾ ਕੰਮ ਜੀ?
ਬਾਬੇ ਨਾਨਕ ਦੀਆਂ ਮਿਹਰਾਂ ਜੀ।
ਚਲੋ, ਮਿਹਰਾਂ ਰੱਖੇ ਜੀ।
ਚੱਲੀ ਜਾਂਦਾ ਕਾਰੋਬਾਰ ਉਹਦਾ ਹੀ ਆ।
ਹਾਂ ਬਾਈ ਜੀ, ਬਸ ਬਸ।
ਉਹਦੇ ਸਭ ਸਹਿਯੋਗ ਹੈ ਸਾਡੇ ਨਾਲ ਤੇ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਭੈਣ ਭਰਾਵਾਂ ਨਾਲ ਸਾਰਿਆਂ ਨਾਲ ਵਧੀਆ ਹੁੰਦਾ।
ਹਾਂਜੀ ਹਾਂਜੀ,
ਇਹ ਨਾਲ ਵਧੀਆ ਰਵਾਂਗੇ ਤੇ ਕੋਈ ਚੰਗਾ ਹੀ ਕਹੂਗਾ।
ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਦਾ ਚੰਗਾ ਨਹੀਂ ਕਰਨਾ, ਮਾੜਾ ਵੀ ਨਹੀਂ ਕਰਨਾ ਚਾਹੀਦਾ।
ਨਾ ਨਾ ਨਾ, ਸਹੀ ਸਹੀ ਗੱਲ ਹੈ ਜੀ।
ਹਾਂ, ਤੇ ਆਪਣਾ ਥੋੜ੍ਹਾ ਬਹੁਤਾ ਤੋਰੀ ਫੁਲਕਾ ਕਰੀ ਜਾਈਦਾ ਵਾ, ਜਿੰਨੇ ਕੁ ਜੋਗੇ ਓਨਾ ਕੰਮ ਕਰੀ ਜਾਈਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਹੀ ਸਹੀ ਗੱਲ ਹੈ ਜੀ।
ਕੋਈ ਜ਼ਿਆਦੇ ਵਾਲਾ, ਕੋਈ ਥੋੜ੍ਹੇ ਵਾਲਾ, ਸਾਰੇ ਰੋਟੀ ਤਾਂ ਆਪਣੀ ਖਾਈ ਜਾਂਦੇ ਆ।
ਹਾਂ ਜੀ ਹਾਂ, ਇਹ ਤਾਂ ਹੈਗਾ ਬਾਈ ਜੀ।
ਇਹ ਆ ਵੀ ਚਲੋ ਜਿੰਨੇ ਕੁ ਜੋਗੇ ਆਪਣਾ ਚਲਾਉਣਾ ਚਾਹੀਦਾ ਵਾ।
ਚਲੋ ਚਲੋ, ਐਂ ਹੀ ਹੈ ਜੀ ਬਸ।
ਹਰ ਇੱਕ ਨੂੰ ਖੇਚਲ ਤਾਂ ਕਰਨੀ ਚਾਹੀਦੀ ਹੈ ਨਾ।
ਹੁੰਦੀ ਹੁੰਦੀ ਹੈ ਜੀ, ਹੁੰਦੀ ਹੈ।
ਬਹਿ ਰਵਾਂਗੇ ਤਾਂ ਕਿਸੇ ਨੇ ਕੀ ਦੇਣਾ ਸਾਨੂੰ, ਕੁਛ ਨਹੀਂ ਮਿਲਣਾ ਜੀ।
ਕੁਛ ਨਹੀਂ ਮਿਲਣਾ, ਸਹੀ ਗੱਲ।
ਬਾਕੀ ਇਹ ਆ ਵੀ ਥੋੜ੍ਹਾ ਜਿਹਾ ਮਾਲ ਖਿੱਚਿਆ ਜ਼ਿਆਦਾ। ਹੁਣ ਉਦੋਂ ਤੁਹਾਨੂੰ ਕਿਹਾ ਸੀ, ਉਦੋਂ ਮਈਆਂ ਬਦੋ ਬਦੀ ਬੰਦਾ ਲੈ ਗਿਆ, ਤੇ ਫਿਰ ਤੁਹਾਨੂੰ ਮੈਂ ਤਾਂ ਆਪ ਹੀ ਸਗੋਂ ਬੜੀ ਸ਼ਰਮ ਜਿਹੀ ਮਹਿਸੂਸ ਕਰਾਂ ਵੀ ਹਾਂ ਕਰਕੇ ਫਿਰ ਕੰਮ ਹੋ ਗਿਆ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਐਂ ਹੀ ਚੱਲੀ ਜਾਂਦਾ ਜੀ, ਕੋਈ ਘੱਟ ਗਿਆ ਵਧ ਗਿਆ, ਕੋਈ ਗੱਲ ਨਹੀਂ।
ਹੁਣ ਵੀ ਆ ਸਵੇਰ ਦੇ ਬੰਦੇ ਬੈਠੇ ਗਏ ਆ, ਮੈਂ ਵੀ ਨਹੀਂ ਖਲੋ ਹੀ ਜਾਓ 2 ਘੰਟੇ ਹੁਣ ਤੁਸੀਂ, ਵੀ ਚੰਗੇ ਨਹੀਂ ਲੱਗੀਦਾ ਇੱਦਾਂ।
ਅੱਛਾ, ਠੀਕ ਆ।
ਮੈਂ ਕਿਹਾ ਘੜੀ ਮੁੜ ਸੱਦੀਏ ਤੇ ਫਿਰ ਮੋੜ ਕੇ ਘਲਾਈਏ, ਫਿਰ ਤੁਹਾਡਾ ਵੀ ਦਿਲ ਦੁਖਦਾ ਨਾ, ਦੁਖਦਾ ਵਾ ਭਾਵੇਂ ਉੱਤੋਂ ਭਾਵੇਂ ਜਿਵੇਂ ਮਰਜ਼ੀ ਆਖੀਏ, ਦਿਲੋਂ ਤਾਂ ਗੁੱਸਾ ਹੁੰਦਾ ਹੀ ਹੈ ਨਾ।
ਚਲੋ ਚਲੋ ਹੋਰ ਚਲੋ। ਨਹੀਂ ਚਲੋ ਕੋਈ ਨਹੀਂ, ਇਹ ਨਹੀਂ ਹੁੰਦਾ, ਚਲੋ ਕੋਈ ਨਹੀਂ, ਕੋਈ ਨਹੀਂ ਮਾਲ ਵੀ ਕਿਤੇ ਕੀ ਮਜ਼ਦੂਰ ਵਾਲੇ ਕੰਮ ਬਣ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਅੱਜ ਫਿਰ ਕਿੰਨੇ ਆ ਜੀ?
ਅੱਜ ਪੰਜ ਜੋ।
ਪੰਜ ਕਰੇ ਸ਼ੁਰੂ, ਦੱਸੋ ਜੀ।
ਹਾਂਜੀ, ਹਾਂ, ਤਿੰਨ ਸੂਈਆਂ ਜੋ, ਦੋ ਸੂਣ ਵਾਲੇ, ਖੋਲ ਪੁੱਤ ਝੋਟੀ ਆ।
ਹਾਂਜੀ, ਚਲੋ ਦੱਸੋ ਜੀ।
ਆਹ ਸੂਆ ਦੂਜਾ ਜੋ ਝੋਟੀ, ਦਿਨ ਨੇ 7-8 ਲਊਗੀ, 7-8 ਦਿਨ ਲੈ ਜਾਣੇ ਇਹਨੂੰ ਲੈ ਲਾ ਚੋਣ।
ਹਾਂਜੀ ਹਾਂਜੀ, ਠੀਕ ਹੈ, 7-8 ਦਿਨ ਲਓਗੇ ਹੈਂ ਜੀ।
ਹਾਂਜੀ, ਬੜੀ ਚੰਗੀ ਝੋਟੀ ਹੈ, ਬੜਾ ਜੱਤ ਜੁੱਤਾਂ ਦੀ ਵੇਖੋ, ਖਾਜ ਮੈਂ ਮੱਥੇ ਦੀ ਝੋਟੀ ਹੈ,
ਵਾਹ। ਲਓ ਜੀ, ਵੇਖੋ ਕਰਾਂ ਦੀ ਆ, ਚੰਗੀ ਹੈ ਨਾ ਝੋਟੀ।
ਚੰਗੀ ਵਧੀਆ ਝੋਟੀ ਹੈ, ਪੂਰੀ ਜੱਤ ਜੁੱਤ ਵਾਲੀ ਝੋਟੀ ਹੈ।
ਆ ਦੇਖੋ, ਆ ਜਾਓ।
ਦੂਜਾ ਚੰਗੇ ਨੂੰ ਚੰਗਾ ਹੀ ਕਹੇ, ਜਿਹੜਾ ਮਾੜੀ ਉਹਨੂੰ ਕਿੱਦਾਂ ਚੰਗੀ ਕਹਿ ਦਈਏ।
ਬਿਲਕੁਲ ਭਾਈ ਜੀ, ਬਿਲਕੁਲ, ਚੰਗਾ ਚੰਗਾ ਹੀ ਕਿਹਾ ਜਾਊਗਾ ਜੀ, ਸਹੀ ਗੱਲ ਆ।
ਉਹ ਨਾਲ ਹੁਣ ਜਿਹੜੀ ਮਹੀਂ ਮਾੜੀ ਉਹਨੂੰ ਚੰਗੀ ਬਣਾਈ ਜਾਵਾਂ, ਕਿੱਥੋਂ ਬਣਾ ਲਾਂਗੇ।
ਨਾ ਨਾ, ਨਹੀਂ ਨਹੀਂ, ਸਹੀ ਗੱਲ,
ਬਾਕੀ ਮੈਂ ਵੇਖੋ ਕਿੱਡੀ ਕਾਲੀ ਭੌਰ ਮੈਂ ਆ, ਮਾੜੀ ਜਿਹੀ ਪੂਛ ਹੀ ਆ ਸਿਰਫ ਚਿੱਟੀ।
ਬਿਲਕੁਲ ਜੀ।
ਅਜੇ ਡੇਢ ਨੇ ਲੈ ਜਾਣੇ ਆ ਘੱਟੋ ਘੱਟ ਵੀ 7-8 ਦਿਨ ਤਾਂ ਸੌਖੇ ਲਊਗੀ ਨਾ, 8 ਵੀ ਲੈ ਸਕਦੀ, 7 ਵੀ ਲੈ ਸਕਦੀ ਕਰਮ ਵਾਲੀ।
7-8 ਲੈ ਜਾਓ ਸੌਖੇ।
ਬਾਕੀ ਤਿੱਪਣ ਤੁੱਪਣ ਬਹੁਤ ਚੰਗੀ ਆ, ਭਾਰ ਹੱਥੇ ਦੀ ਫੁੱਲ ਗਰੰਟੀ ਇਹਦੀ।
ਹਾਂਜੀ
ਤੇ ਮੁੱਲ ਤੇ ਇਹਦਾ ਲੱਖ ਹੀ ਕਰਦੇ ਅਸੀਂ ਅੱਜ, 97,000 ਦੀ ਦੇਈਏ, 1000 ਹੋਰ ਛੱਡਦਾ, 96 ਹੀ ਦੇਣੀ, 96 ਹੀ ਦੇ।
ਹਾਂਜੀ, ਚਲੋ ਠੀਕ ਆ, 96,000 ਦੀ, ਚਲੋ ਠੀਕ ਆ।
ਵੇਖ ਲਓ ਕਿੱਡੀ ਵਧੀਆ ਹੱਥ ਵੱਧ ਸੋਹਣੀ ਕਰਾਂਗੇ।
ਨਹੀਂ, ਸੋਹਣੀ ਸੋਹਣੀ ਝੋਟੀ ਆ। ਤੇ ਆਹ ਹੈ ਜੀ, ਹਾਂ, ਦੁੱਧ ਜੀ
ਇਹ ਸੂਈ ਜੋ ਦੁੱਧ 10 ਕਿਲੋ ਹੈਗਾ ਇਹਦੋਂ।
10 ਕਿਲੋ ਦੁੱਧ ਹੈ ਜੀ।
ਹਾਂਜੀ, ਤਾਜ਼ੀ ਸੂਈ ਜੋ।
ਤੇ ਦੇਖੋ ਦੂਜਾ ਸੂਆ ਜੀ, ਦੂਜਾ ਸੂਆ, ਵੱਡੀ ਝੋਟੀ ਨਾਲੇ।
ਹਾਂਜੀ ਹਾਂਜੀ, ਤਾਜ਼ੀ ਸੂਈ ਜੀ ਬਿਲਕੁਲ। ਬਹੁਤ ਵੱਡੀ ਝੋਟੀ ਆ। ਇਹਨੂੰ ਖਿੱਚ ਲਾ ਪੁੱਤ, ਛਾਵੇਂ ਕਰ ਲਾ ਥੋੜੀ ਜਿਹੀ।
ਆਹ ਦੇਖੋ ਜੀ, ਆਹ ਦੇਖੋ,
ਚੋਣ ਚਾਣ ਵਧੀਆ ਇੱਕ ਨੰਬਰ ਦੀ, ਝੋਟ ਛਟਾ ਕੋਈ ਨਹੀਂਗਾ।
ਬਸ ਠੀਕ ਆ। ਵੇਖੋ ਕਰਾ ਦੀ।
ਬੱਚੇ ਨੂੰ ਵੇਖ ਕਿੱਦਾਂ ਜਾਂਦੀ ਭੱਜ ਭੱਜ।
ਬਿਲਕੁਲ ਜੀ, ਬਿਲਕੁਲ।
ਬੱਚੇ ਦੀ ਜਾਊ ਕਿੱਥੇ ਬਾਜੀ ਨੇ, ਬੱਚੇ ਤੇ ਜਾਊਗੀ ਖੜੂ ਨਹੀਂ।
ਹਾਂਜੀ। ਹੂੰ ਹੂੰ ਹੂੰ।
ਵੇਖੋ।
ਬਾਕੀ ਚੋਣ ਬਹੁਤ ਚੰਗੀ ਲੱਗੀ ਮੱਝ ਨੂੰ।
ਇਹ ਵੱਡੀ ਝੋਟੀ ਸੋਹਣੀ ਹੈ ਜੀ।
ਅਜੇ ਥੋੜਾ ਜਿਹਾ ਲੱਪਾ ਛੱਪਾ ਵੱਜਾ, ਮੈਂ ਸਿੱਧੀ ਹੋ ਜੂਗੀ।
ਹਾਂ ਹਾਂ, ਬਿਲਕੁਲ।
ਤੇ
ਹਾਂਜੀ।
ਮੁੱਲ ਤੇ ਕਰਨ ਨੂੰ ਜੀ ਕਰਦਾ ਡੇਢ ਹੀ ਕਰ ਛੱਡੀ ਅੱਜ, ਪਰ ਇੱਕ 15 14 ਦੀ ਦੇ ਦਾਂਗੇ।
1.15, 1.14 ਦੀ।
ਹਾਂਜੀ,
ਚਲੋ।
ਬਹੁਤ ਚੰਗੀ ਵਧੀਆ ਮੈਂਹ ਆ।
ਬਸ ਠੀਕ, ਵੱਡੀਆਂ ਝੋਟੀਆਂ ਪੂਰੀਆਂ।
ਬਾਕੀ ਕੱਦ ਕਾਠ ਬੜਾ ਵਾ।
ਨੀਲੀ ਗੱਬਣਾ ਜੀ।
ਇਹ ਸੂਈ ਜੋ।
ਅੱਛਾ, ਇਹ ਵੀ ਸੂਈ ਆ।
ਹਾਂਜੀ, ਇਹ ਹੁਣੇ ਜੇ ਆਈ ਹੈ, ਬਸ ਅੱਧਾ ਘੰਟਾ ਹੋਇਆ ਇਹਨੂੰ ਜੇ।
ਤੋਰੋ ਜੀ।
ਜਦੋਂ ਲਿਆ ਕੇ ਇਹਨੂੰ ਪੱਠੇ ਵੀ ਨਹੀਂ ਪਏ, ਬਸ ਧੋਤੀ ਆ ਮਾੜੀ ਜੀ।
ਬਸ ਠੀਕ ਆ।
ਸਵੇਰੇ ਚੋਏ ਹਾਂ, ਹੁਣ ਇਹ ਬਸ ਅੱਧਾ ਘੰਟਾ ਹੋਇਆ ਇਹਨੂੰ ਸਾਰੀ ਅਜੇ।
ਵਾਹ ਜੀ ਵਾਹ, ਵੇਖੀ ਚਲੋ ਕਰਾਂ ਦੇ
ਕੋਈ ਡੱਬੀ ਕਹਿ ਲੈ, ਕੋਈ ਨੀਲੀ ਕਹਿ ਲੈ, ਆਖ ਦਿੰਦੇ ਆ ਨਿਸ਼ਾਨੀਆਂ ਸਾਡੇ ਕੋਲ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਹੈਗੀਆਂ, ਗਾੜੀ ਗਾੜੀ ਕੋਈ ਆਪਣਾ ਕਹਿ ਲੈ ਜੋ ਵੀ ਲਾਉਣਾ।
ਆ, ਜਾਂ ਮਰਜ਼ੀ ਲਾ ਲਓ ਜੀ ਹੁਣ। ਸਹੀ ਨਿਸ਼ਾਨੀਆਂ ਤਾਂ ਸਾਰੀਆਂ ਨੇ। ਬਿਲਕੁਲ ਜੀ।
ਹੁਣ ਇਹਨੂੰ ਵੀ ਆਖਦੇ ਦੂਜੀ ਨੀਲੀ ਨਹੀਂ ਤੇ ਹੋਰ ਕਿਹਨੂੰ ਲਿਆਵਾਂਗੇ?
ਇਹ ਵੀ ਨੀਲੀ ਵੱਜਣੀ ਜੀ ਹੁਣ, ਹੁਣ ਡੱਬੀ ਗਈ ਹੈ, ਚਲੋ।
ਹਾਂਜੀ, ਕੋਈ ਡੱਬੀ ਕਹਦੇ, ਕੋਈ ਨੀਲੀ ਕਹਦੇ, ਬਾਕੀ ਮੈਂਹ ਖਰੀ ਆ।
ਆ ਖਰੀ ਬਿਲਕੁਲ ਜੀ।
ਅਜੇ ਆਈ, ਹੁਣੇ ਆਈ ਅਜੇ।
ਬੱਚਾ ਮਰ ਕੀ ਆ ਗਿਆ ਜੀ?
ਬੱਚਾ ਇਹਦੇ ਨਾਲ ਕੱਟੀ ਜੋ।
ਕੱਟੀ ਆ ਗਈ ਆ। ਹਾਂਜੀ।
ਮੁੱਲ ਇਹਦਾ ਜੋ 85,000, 84 ਦੀ ਦੇਣੀ ਹੈ।
84,000 ਦੇ।
ਹਾਂਜੀ, ਠੀਕ ਹੈ, ਜਾਇਜ਼ ਆ।
ਚਲੋ।
ਅੱਜ ਨਹੀਂ ਗਲਤ ਕਰਨੇ ਮੁੱਲ, ਉਹਨੇ ਹੀ ਕਰਨੇ ਜਿੰਨਾ ਲੈਣੇ ਜੀ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਐਵੇਂ 10,000 ਲਾ ਲਓ, ਆ ਮੇਰੀ ਮਹੀਂ 2.5 ਲੱਖ ਦੀ ਆ, ਮੈਂ ਲੱਖ ਛੱਡ ਦੂੰ।
ਨਾ ਨਾ
ਲੱਖ ਕਿਉਂ ਛੱਡਦਾ ਵਾਂ?
ਨਾ, ਬਿਲਕੁਲ ਜੀ, ਆ ਸਹੀ ਗੱਲ ਹੈ ਜੀ।
ਲੱਖ ਵੀ ਲੱਲਾ ਨਾਲ ਹੀ ਆ। ਕੀ ਕਹਿੰਦੇ ਆ, ਨਹੀਂ ਜੇ 1.5 ਲੱਖ ਦੀ, 2.5 ਲੱਖ ਦੀ ਤੁਹਾਡੀ, ਡੇਢ ਕਿਉਂ ਲੈਂਦੇ ਜੋ?
ਨਾ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਾਲ ਉਹ ਵੀ ਲੈ ਲਓ, ਜਿਹੜਾ ਲੱਖ ਮਿਲਦਾ ਉਹ ਵੀ ਲੈ ਲੈਣ।
ਲੈ ਲਓ, ਸਹੀ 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 ਗੱਲ ਹੈ ਜੀ।
ਹੋਰ ਪੁੱਤ ਮੱਝ ਆ ਗਈ।
ਆ ਜਾਓ, ਇਹ ਗੱਭਣ ਹੈ ਜੀ ਇਹ?
ਇਹ ਗੱਭਣ ਜੋ, ਫੁੱਲ ਗਰੰਟੀ ਮਹੀਂ ਦੀ, ਕੋਈ ਭਾਰ ਥੱਥਾ ਨਹੀਂ।
ਅੱਛਾ,
ਤੇ ਬਾਕੀ ਥਣਾਂ ਦੀ ਬੜੀ ਓਕੇ ਆ ਮਹੀਂ, ਦੁੱਧ ਵੀ ਬੜੀ ਚੰਗੀ ਜੋ, 13 ਚ 12 13 ਕਿਲੋ ਦੁੱਧ ਪਾ ਜੂ ਆ।
ਮੈਂ ਬੜੀ ਹਾਂਜੀ।
ਬਾਕੀ ਕੋਈ ਭਾਂਡੇ ਦਾ ਹਿਸਾਬ ਲਾ ਲੇ, ਅਜੇ ਮਹੀਨੇ 6-7 ਦਿਨ ਲੈ ਜਾਣੇ ਆ।
ਹੂੰ ਹੂੰ
ਕੋਈ ਬਰੀਕ ਨਹੀਂ ਕੱਢਦੀ ਮਹੀਂ ਵਿੱਚ।
ਆ ਆ ਜਾਓ।
ਮੁੱਲ ਤਾਂ ਮਹੀਂ ਦੇ ਮਹੀਂ ਨੇ ਪਾਉਣਾ, ਜੇ ਮਹੀਂ ਸਾਡੀ 2.5 ਲੱਖ ਦੀ ਤੇ ਅਸੀਂ 1.5 ਲੱਖ ਲੈਂਦੇ ਆ, ਕਿਉਂ ਲੈਂਦੇ ਅਸੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਵੀ ਢਾਈ ਵੱਟਣਾ ਚੰਗਾ ਸਾਨੂੰ ਸੋਹਣਾ ਲੱਗਦਾ, ਸਾਰੇ ਲੈ ਲੈਣੇ ਚਾਹੀਦੇ ਆ।
ਨਾ ਨਾ, ਸਹੀ ਗੱਲ ਹੈ।
ਖਿੱਚ ਕੇ ਲਿਆ ਪੁੱਤ ਮਹੀਂ।
ਹਾਂਜੀ ਭਾਈ ਜੀ, ਫਿਰ
ਕੋਈ ਭਾਰ ਥੱਥੇ ਵਾਲੀ ਨਹੀਂ ਗੱਲ। ਬਾਕੀ ਵੇਖੋ ਲੇਵਾ ਕਿੰਨਾ, ਬਾਕੀ ਆਪੇ ਹਿਸਾਬ ਲਾ ਲਏ, 10 ਦੇਣਾ 12 ਦੇਣਾ।
ਹੂੰ ਦੁੱਧ ਕਿੰਨਾ ਕਿੰਨਾ ਕਰਨਾ, ਸਹੀ ਗੱਲ ਹੈ ਜੀ।
ਹਾਂਜੀ, ਮੁੱਲ ਜਿਹੜਾ ਵੀ 85 ਕਰਦੇ ਅਸੀਂ, ਇਹ 81,000 ਦੀ ਦੇਣੀ ਹੈ। ਹਾਂਜੀ, ਉਹ ਲਿਆ ਮੱਝ ਕੱਢ ਕੇ।
81,000। ਚਲੋ ਆ ਜਾਓ। ਉਹ ਵੀ ਗੱਭਣੀ ਹੈ ਜੀ?
ਉਹ ਸੂਈ ਜੋ, ਜਿੱਡੇ ਕੋ ਉਹਦੇ ਮਾਂ ਵੱਡੇ ਸਿੰਗ ਲਾਦੇ, ਉਹਨਾਂ ਹੀ ਲੇਵਾ ਥੱਲੇ ਪਏ ਨੇ।
ਅੱਛਾ ਅੱਛਾ,
ਹਾਂ, ਪਰਸੋਂ ਸੂਈ ਜੋ, ਹੁਣ ਵੀ 9-10 ਕਿਲੋ ਬੋਲੀ ਆ ਮਹੀਂ ਦੇ ਕੋਲ।
ਠੀਕ ਆ। 9-10 ਕਿਲੋ ਬੋਲਾ ਹੀ ਹੈ ਜੀ। ਦੇਖੋ, ਵੇਖੋ ਕਰਾਂ ਦੀ ਆ ਦੇਖੋ।
ਤੇ ਜਿੰਨੀ ਕਿ ਆਪ ਓਨਾ ਕੁ ਲੇਵਾ ਗਾਂਹ ਲਈ ਫਿਰਦੀ ਹੈ।
ਬਿਲਕੁਲ ਜੀ, ਚੰਗੀ ਮੈਂਹ ਬਾਜੀ।
ਚੁਆਈ ਵੀ ਬੜੀ ਲੱਗੀ ਹੈ ਮੈਂ ਦੀ।
ਹਾਂਜੀ।
ਹਾਂਜੀ, ਚੁਆਈ ਲੱਗੀ ਬੜੀ ਆ। ਬੱਚਾ ਜਿਹੜਾ ਲਾਗੇ ਆ ਤੁਹਾਡੇ ਜਿਹੜਾ ਖਲੋਤਾ ਹੋਵੇ ਮੀਟਰ ਚੱਡਾ, ਡੰਡੇ ਦਾ ਮਿਲਣ ਵਾਲਾ ਚੱਡਾ ਲੰਮੇ ਦਾ ਫਲੂ।
ਅੱਛਾ, ਆ ਲਾ ਹਨਾ ਜੀ। ਵਾਹ ਵਾਹ, ਸਹੀ ਗੱਲ ਹੈ।
ਚੱਲ ਉਨੀ ਕਿ ਮੈਂ ਉਹਨਾਂ ਕਿ ਚੱਡਾ ਥੱਲੇ ਦੇ।
ਬਿਲਕੁਲ ਜੀ। ਹਾਂਜੀ।
ਮੁੱਲ ਦੇ ਦਾ 82 ਕਰਦੇ ਆ, ਪੂਰੇ 80 ਦੀ ਦਵਾਂਗੇ।
80,000, ਚਲੋ ਇੱਕ ਹਜ਼ਾਰ ਹੀ।
ਇਹੋ ਹੀ ਮਾਲ ਹੈ, ਨਹੀਂ ਜ਼ਿਆਦਾ ਨਹੀਂ, ਇੱਕੋ ਹੀ 1200-1400 ਬਚਣਾ ਕਿਤੇ।
ਚਲੋ ਠੀਕ ਹੈ, ਠੀਕ ਹੈ,
ਗਲਤ ਨਹੀਂ ਕਿ ਆਪਾਂ ਮੁੱਲ ਹੀ ਉਹ ਜਾਇਜ਼ ਤੁਹਾਡੇ, ਜਦੋਂ ਤੁਸੀਂ ਆਖਤਾ ਵੀ ਓਨਾ ਹੀ ਪਾਉਣਾ ਜਿੰਨੇ ਲੈਣੇ ਆ, ਫਿਰ ਐਵੇਂ ਤੋੜਦੇ ਰਹੀਏ ਕੀ ਫਾਇਦਾ।
ਚਲੋ ਠੀਕ ਹੈ, ਠੀਕ ਹੈ ਜੀ, ਠੀਕ ਹੈ। ਨਾ ਨਾ, ਲੋੜ ਹੀ ਲੋੜ ਨਹੀਂ।
ਹੁਣ ਵੀ ਦੇਣ ਡੇ 81,000 ਵੀ ਦੇਣ ਡੇ, 82 ਵੀ ਦੇਣ ਡੇ ਆ।
ਅੱਛਾ, ਠੀਕ ਹੈ।
ਮੈਂ ਅੰਮ੍ਰਿਤਸਰ ਦੇ ਬੰਦੇ ਸੀ, ਨਹੀਂ ਗਏ ਜੇ 82 ਵੀ ਦਿੰਦੇ ਗਏ ਆ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਮੈਂ ਕਿਹਾ ਚਲੋ ਹੁਣ ਆਖਿਆ ਭਾਜੀ ਹੋਣਾ ਤਾਂ ਫਿਰ ਚੰਗੇ ਨਹੀਂ ਲੱਗੀਦਾ, ਰੋਜ਼ ਦਿਹਾੜੀ ਰੋਜ਼ ਹੀ ਮੋੜਦੀ, ਫਿਰ ਤੁਸੀਂ ਕਿ ਤੁਹਾਡੇ।
ਚਲੋ ਚਲੋ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਤੇ ਬਾਕੀ ਮਾਲ ਸਾਰਾ ਸੁਥਰਾ ਵਾ, ਜਿਹਨੇ ਲੈਣਾ ਆਪਣੀ ਤਸੱਲੀ ਕਰਕੇ ਲਵੇ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪੈਸੇ ਦੇਣੇ ਇਹਨੇ, ਕਿਹੜਾ ਵੀ ਇਹਨੇ ਮੁਫਤ ਲੈ ਜਾਣਾ, ਆਪਣਾ ਐ ਟਣਕਾ ਕੇ ਖੜੇ।
ਪੈਸੇ ਦੇਣੇ ਭਾਜੀ। ਨਾ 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 ਨਾ, ਸਹੀ ਸਹੀ, ਲਗਾ ਕੇ ਲਓ।
ਐ ਮਈ ਸੂਣ ਵਾਲੀ ਆ, ਉਹ ਵੀ ਮੈਂ ਸੂਣ ਵਾਲੀ ਆ, ਭਾਰ ਦੀ ਗਰੰਟੀ ਹੋਊ, ਥਣਾਂ ਦੀ ਹੋਊਗੀ, ਜਿਹੜਾ ਲੈ ਜੂਗਾ ਇਹ ਦੋਵਾਂ ਚੀਜ਼ਾਂ ਦੀ ਗਰੰਟੀ ਹੋਊ ਮਈਆਂ ਦੀ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ। ਚਲੋ ਚਲੋ ਚਲੋ।
ਤੇ ਇਹੋ ਕੁਝ ਆਪਣੇ ਕੋਲ। ਤੇ ਨੰਬਰ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਬਿਲਕੁਲ ਜੈਂਤੀਪੁਰੇ ਦੇ ਲਾਗੇ।
ਨੰਬਰ ਜੀ? ਹਾਂਜੀ,
ਨਾਮ ਮੇਰਾ ਸਰਵਨ ਸਿੰਘ, ਫੋਨ ਨੰਬਰ ਹੈ 84371-46590।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।